ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ Pind ਰੁੜਕੀ ਵਿਖੇ ਪ੍ਰਸਿੱਧ ਮੰਦਿਰ ਮਾਤਾ ਬਸੰਤੀ ਜੀ ਦੇ ਪਵਿੱਤਰ ਅਸਥਾਨ ਤੇ ਹਰ ਸਾਲ ਦੀ ਤਰ੍ਹਾਂ ਚੇਤ ਦੇ ਮਹੀਨੇ ਸੰਗਤਾਂ ਦੇ ਭਾਰੀ ਇਕੱਠ ਵਿੱਚ ਜੋੜ ਮੇਲਾ ਮਿਤੀ 18 ਮਾਰਚ ਨੂੰ ਲੱਗੇਗਾ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਮੰਦਿਰ ਦੇ ਪੁਜਾਰੀ ਪੰਡਿਤ ਸ਼੍ਰੀ ਧਰਮਪਾਲ ਸ਼ਰਮਾ ਜੀ ਨੇ ਦੱਸਿਆ ਕਿ 17 ਮਾਰਚ ਦਿਨ ਸੋਮਵਾਰ ਨੂੰ ਮਾਤਾ ਰਾਣੀ ਜੀ ਦਾ ਜਾਗਰਣ ਕਰਵਾਇਆ ਜਾਵੇਗਾ ਤੇ ਮੰਗਲਵਾਰ 18 ਮਾਰਚ ਨੂੰ 24 ਪਿੰਡਾਂ ਦੀ ਸੰਗਤ ਵੱਲੋਂ ਬਾਸੜਿਆਂ ਗੁਲਗੁਲਿਆਂ ਦਾ ਪ੍ਰਸ਼ਾਦ ਦੁਆਰਾ ਮੱਥਾ ਟੇਕਿਆ ਜਾਵੇਗਾ। ਉਹਨਾਂ ਆਖਿਆ ਕਿ ਸ਼ਰਧਾ ਨਾਲ ਆਉਣ ਵਾਲੀਆਂ ਸੰਗਤਾਂ ਦੀਆਂ ਮਾਤਾ ਰਾਣੀ ਮਨੋਕਾਮਨਾਵਾਂ ਪੂਰੀ ਕਰਦੀ ਹੈ। ਇਸ ਮੌਕੇ ਤੇ ਸਮੂਹ ਮੰਦਰ ਕਮੇਟੀ ਹਰਸ਼ਦੀਪ ਸ਼ਰਮਾ ਸਰਪੰਚ, ਹਰਮਿੰਦਰ ਪੰਚ, ਵਿਨੋਦ ਕੁਮਾਰ ਸ਼ਰਮਾ ਕਮੇਟੀ ਮੈਂਬਰ, ਡਾਕਟਰ ਦੀਪ ਸ਼ਰਮਾ, ਚੇਤਨ ਹਰੀਸ਼ ਸ਼ਰਮਾ, ਪ੍ਰਦੀਪ ਸ਼ਰਮਾ, ਬਹਾਦਰ ਬੇਤਾਬ ਸਮੇਤ ਸਮੂਹ ਨਗਰ ਪੰਚਾਇਤ ਨਗਰ ਨਿਵਾਸੀ ਹਾਜ਼ਰ ਸਨ। ਪੀਟੀ ਨਿਊਜ਼ ਪੰਜਾਬ ਦੇ ਨਾਲ ਰੁੜਕੀ ਤੋਂ ਰਘਵੀਰ ਖਾਨ ਤੇ ਪੂਨਮ ਰਾਣੀ ਦੀ ਵਿਸ਼ੇਸ਼ ਰਿਪੋਰਟ।
18/3/2025 ਦਿਨ ਸੋਮਵਾਰ ਤੇ 18 ਤਰੀਕ ਨੂੰ ਮਾਤਾ ਦਾ ਮੱਥਾ ਟੇਕਦੇ ਨੇ ਬਾਸੜਿਆਂ ਦੇ। ਸਾਰੇ ਨਗਰ ਨਿਵਾਸੀ ਇੱਥੇ ਮੱਥਾ ਆ ਕੇ ਟੇਕਦੇ ਨੇ, ਮਾਤਾ ਦੇ ਚਰਨਾਂ 'ਚ ਆ ਕੇ ਨਮਸਕਾਰ ਕਰਦੇ ਨੇ। ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੀ ਉਹ ਕਰੇ। ਮਾਤਾ ਦੇ ਥਾਨ ਨੇ ਉੱਧਰ ਸਾਈਡ ਤੇ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜੇ ਕਿਸੇ ਦੇ ਵੀ ਮਾਤਾ ਨਿਕਲ ਆਉਂਦੀ ਹੈ ਤਾਂ ਇੱਥੇ ਆ ਕੇ ਮਾਤਾ ਦੇ ਅੱਗੇ ਜਲ ਦੀ ਬੋਤਲ ਰੱਖ ਕੇ ਜਾਂਦੇ ਨੇ, ਉਹਦੇ ਵਿੱਚ ਮਾਤਾ ਪ੍ਰਵੇਸ਼ ਹੋ ਜਾਂਦੀ ਹੈ, ਉਹਦੇ ਨਾਲ ਬੱਚੇ ਠੀਕ ਹੋ ਜਾਂਦੇ ਨੇ। ਇਹ ਮਾਤਾ ਦਾ ਪ੍ਰਾਚੀਨ ਮੰਦਿਰ ਹੈ, 24 ਪਿੰਡਾਂ ਦਾ ਮੰਦਿਰ ਹੈ ਇਹ, ਖਰੋਡਾਂ ਦਾ ਬਾਦਸ਼ਾਹੀ ਗੋਤ ਹੈ। ਸੋ ਸਾਰੇ ਅਸੀਂ ਧਰਮਪਾਲ ਸ਼ਰਮਾ ਜੀ ਇੱਥੇ ਸੇਵਾ ਕਰਦੇ ਹਾਂ, ਪੰਡਿਤ ਜੀ। ਸੋ ਮਹਾਰਾਣੀ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ, ਜਿਨ੍ਹਾਂ ਨੇ ਸਮਾਂ ਕੱਢਿਆ ਉਹਨਾਂ ਦੀ ਮਾਤਾ ਰਾਣੀ ਪੂਰੀਆਂ ਕਰੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਪੱਤਰਕਾਰਾਂ ਨੂੰ। ਬੋਲ ਸਾਚੇ ਦਰਬਾਰ ਕੀ। ਪ੍ਰਾਚੀਨ ਮੰਦਿਰ ਹੈ। ਸੋ ਆਪਣਾ 17/3/2025 ਨੂੰ ਮਾਤਾ ਦਾ ਜਾਗਰਣ ਹੈ ਔਰ ਮੰਗਲਵਾਰ ਨੂੰ ਮਾਤਾ ਦੇ ਮੱਥਾ ਟੇਕਦੇ ਨੇ ਬਾਸੜਿਆਂ ਦੇ, ਮਿੱਠੀਆਂ ਰੋਟੀਆਂ ਦੇ। ਬੋਲ ਸਾਚੇ ਦਰਬਾਰ ਕੀ ਜੈ।
ਰੁੜਕੀ ਬਸੰਤੀ ਮਾਤਾ ਜੀ ਦੇ ਮੰਦਿਰ ਦੇ ਵਿੱਚ ਜੋ ਇੱਥੇ ਦੇ ਪੁਜਾਰੀ ਨੇ ਪੰਡਿਤ ਜੀ, ਇਹ ਕੁਛ ਮਾਤਾ ਜੀ ਬਾਰੇ, ਕਿੰਨੇ ਸਾਲ ਪੁਰਾਣਾ ਮੰਦਿਰ ਆ, ਇਹਦੇ ਬਾਰੇ ਕੁਛ ਚਾਨਣਾ ਪਾਉਣਗੇ। ਹਾਂਜੀ ਪੰਡਿਤ ਜੀ।
ਤੇ ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ ਆਉਣ ਦਾ। ਸੋ ਇਹ ਮਾਤਾ ਦਾ ਜੋ ਮੰਦਿਰ ਹੈ, ਪ੍ਰਾਚੀਨ ਮੰਦਿਰ ਹੈ, 500 ਸਾਲਾ ਪੁਰਾਣਾ ਮੰਦਿਰ ਹੈ ਇਹ। ਇਹ ਸਾਡੇ ਬਜ਼ੁਰਗਾਂ ਨੇ ਮੂਰਤੀ ਸਥਾਪਨਾ ਕਰੀ ਤੀ ਇੱਥੇ, ਨੰਬਰਦਾਰ ਜੀ ਨਾਲ ਤੇ ਇਹਨਾਂ ਨੇ ਜੈਪੁਰ ਜੋਧਪੁਰ ਤੋਂ ਇਹ ਮੂਰਤੀ ਲਿਆਂਦੀ ਤੀ। ਸੋ ਜਦੋਂ ਪਲੇਗ ਦੀ ਬਿਮਾਰੀ ਪੈ ਗਈ ਸੀ ਤਾਂ ਇਸ ਟਾਈਮ ਮਾਤਾ ਜੀ ਸਾਡੇ ਬਜ਼ੁਰਗਾਂ ਦੇ ਸਿਰ ਬੋਲੀ ਸੀ ਵੀ ਮੇਰਾ ਮੰਦਿਰ ਬਣਾਓ ਇੱਥੇ ਬਸੰਤੀ ਮਾਤਾ ਛੋਟਾ ਰੂਪ ਦੇ ਵਿੱਚ। ਸੋ ਸਾਰਿਆਂ ਨੇ ਬੇਨਤੀਆਂ ਕਰੀਆਂ ਵੀ ਮਾਤਾ, ਅਸੀਂ ਤੇਰਾ ਮੰਦਿਰ 24 ਪਿੰਡਾਂ ਦਾ ਬਣਾ ਸਕਦੇ ਹਾਂ, 108 ਪਿੰਡਾਂ ਦੇ ਵਿੱਚ ਅਸੀਂ ਨਹੀਂ ਬਣਾ ਸਕਦੇ। ਸੋ ਮਾਤਾ, ਤੂੰ ਇਹ ਮਨਜ਼ੂਰ ਕਰੀਂ। ਜਦੋਂ ਇਹ ਦਰਬਾਰ ਬਣ ਗਿਆ, ਮਾਤਾ ਜੀ ਦਾ ਮੰਦਿਰ ਬਣ ਗਿਆ, ਤਾਂ ਇਹ ਜੋ ਪਲੇਗ ਦੀ ਬਿਮਾਰੀ ਸੀ ਇਹ ਦੂਰ ਹੋ ਗਈ ਸੀ। ਸੋ ਇੱਥੇ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਭਰਦਾ, ਬਾਸੜਿਆਂ ਨੂੰ ਜਾਗਰਣ ਕਰਿਆ ਜਾਂਦਾ। ਸੋ ਹੁਣ 17 ਤਰੀਕ ਦਾ ਜਾਗਰਣ ਆ ਰਿਹਾ, 17/3/2025 ਦਾ। ਸੋ 18 ਤਰੀਕ ਨੂੰ ਮਾਤਾ ਜੀ ਦੇ ਮੱਥੇ ਟੇਕਦੇ ਨੇ। ਸੋ ਮੈਂ ਇਸ ਮੰਦਿਰ ਦੇ ਅਸੀਂ ਛੋਟੇ ਜਿਹੇ ਪੁਜਾਰੀ ਹਾਂ, ਮਾਤਾ ਦੇ ਦਰਬਾਰ ਤੇ ਸੇਵਾ ਕਰਦੇ ਆ ਰਹੇ ਹਾਂ। ਕਈ ਸਾਲਾਂ ਤੋਂ ਅਸੀਂ ਸੇਵਾ ਕਰਦੇ ਆ ਰਹੇ ਹਾਂ। ਸ਼ੁਰੂ ਤੋਂ ਹੀ ਸਾਡੇ ਬਜ਼ੁਰਗ ਸੇਵਾ ਕਰਦੇ ਆ ਰਹੇ ਨੇ। ਸਾਨੂੰ ਮਾਤਾ ਨੇ ਆਸ਼ੀਰਵਾਦ ਦਿੱਤਾ ਹੋਇਆ, ਨਗਰ ਨਿਵਾਸੀਆਂ ਨੇ ਆਸ਼ੀਰਵਾਦ ਦਿੱਤਾ ਹੋਇਆ। ਸੋ ਮਹਾਰਾਣੀ ਸਾਰਿਆਂ ਦਾ ਕੰਮਕਾਰ ਪੂਰਾ ਕਰੇ, ਕਾਰੋਬਾਰ ਪੂਰਾ ਕਰੇ। ਮੈਂ ਇਤਨਾ ਕਹਿੰਦਾ ਹੋਇਆ ਬੋਲ ਸਾਚੇ ਦਰਬਾਰ ਕੀ ਜੈ।
ਅੱਛਾ ਪੰਡਿਤ ਜੀ, ਜਿਹੜਾ ਹੁਣ ਤੁਸੀਂ ਜਾਗਰਣ ਕਰਾ ਰਹੇ ਹੋ, ਇਹ ਕਿੰਨੀ ਤਰੀਕ ਦਾ ਹੈ, ਦਿਨ?
ਹਾਂਜੀ। ਰਾਤ ਨੂੰ ਹੈ ਜੀ ਇਹ।
ਠੀਕ ਹੈ ਪੰਡਿਤ ਜੀ, ਧੰਨਵਾਦ।